ਪਿੰਡ ਛਿੱਡਣ ਅਤੇ ਪਿੰਡ ਖਿਆਲਾ ਵਿੱਚੋਂ ਪੁਲਿਸ ਅਤੇ ਐਕਸਾਈਜ਼ ਵੱਲੋਂ 1080 ਲੀਟਰ ਲਾਹਣ ਬਰਾਮਦ ਕੀਤੀ ਗਈ। ਉੱਚ ਅਧਿਕਾਰੀਆਂ ਦੀਆਂ ਹਦਾਇਤਾਂ ਤੇ ਥਾਣਾ ਲੋਪੋਕੇ ਦੇ ਮੁਖੀ ਤੇ ਐਕਸਾਈਜ਼ ਵਿਭਾਗ ਵੱਲੋਂ ਪਿੰਡ ਛਿੱਡਣ ਅਤੇ ਪਿੰਡ ਖਿਆਲਾ ਵਿਖੇ ਚੈਕਿੰਗ ਦੌਰਾਨ 1080 ਲੀਟਰ ਲਾਹਣ ਬਰਾਮਦ ਕਰਨ ਦੀ ਖਬਰ ਹੈ, ਜਿਸ ਤੇ ਪੁਲਿਸ ਅਤੇ ਐਕਸਾਈਜ਼ ਮੈਡਮ ਜਗਦੀਪ ਕੌਰ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਪ੍ਰਤਾਪ ਸਿੰਘ ਵਾਸੀ ਖਿਆਲਾ ਕੋਲੋਂ 700 ਲੀਟਰ ਲਾਹਣ, ਰੇਸ਼ਮ ਸਿੰਘ ਵਾਸੀ ਛਿੱਡਣ ਕੋਲੋਂ 300 ਲੀਟਰ ਲਾਹਣ ਬਰਾਮਦ ਕਰਕੇ ਐਕਸਾਈਜ਼ ਐਕਟ ਅਧੀਨ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਜਿਹੜੇ ਲੋਕ ਇਹ ਕਾਰੋਬਾਰ ਕਰਦੇ ਸਨ, ਉਹ ਭੱਜਣ ਵਿੱਚ ਸਫਲ ਹੋਏ ਅਤੇ ਉਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮੌਕੇ Excise inspector Mohit Gupta, excise inspector RS Bajwa, excise inspector Sukhjinder Singh, ASI Vikramjit Singh, GM Gurpreet Singh Uppal ਅਤੇ ਜੀਐਮ ਦਿਆਲ ਜੀ ਅਤੇ ਇਸ ਮੌਕੇ ਰਵੀ ਠੇਕਾ ਇੰਚਾਰਜ ਸਮੇਤ ਹੋਰ ਵੀ ਕਈ ਅਧਿਕਾਰੀ ਮੌਜੂਦ ਸਨ।
ਅੱਜ ਅਸੀਂ ਉੱਚ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਆਪਣਾ ਥਾਣਾ ਲੋਪੋਕੇ ਦੇ ਵਿਖੇ ਅਲੱਗ-ਅਲੱਗ ਪਿੰਡਾਂ ਵਿੱਚ ਰੇਡ ਕੀਤੇ ਗਏ ਆ, ਜਿਹਦੇ ਵਿੱਚ ਖਿਆਲਾ ਕਲਾਂ ਤੇ ਛਿੱਡਣ ਦੋ ਦੇ ਵਿੱਚੋਂ ਜਿਹੜੇ ਹੈ ਉੱਥੇ ਦੋ ਪਰਚੇ ਦਰਜ ਹੋਏ ਆ। ਇੱਕ ਪ੍ਰਤਾਪ ਸਿੰਘ ਜੀ ਆ, ਉਹਨਾਂ ਤੇ 700 ਲੀਟਰ ਲਾਹਣ ਸੀ ਉਹਨਾਂ ਕੋਲੋਂ, ਤੇ ਇੱਕ ਹੈਗਾ ਰੇਸ਼ਮ ਸਿੰਘ ਜੀ, ਉਹਨਾਂ 380 ਲੀਟਰ ਲਾਹਣ ਸੀਗੇ ਜੀ। ਤੇ
ਕਾਬੂ ਕੋਈ ਆਇਆ ਇਹਨਾਂ ਚੋਂ?
ਨਹੀਂ ਜੀ, ਕਾਬੂ ਨਹੀਂ ਕੋਈ ਆ, ਉਹਨਾਂ ਦੀ ਭਾਲ ਜਾਰੀ ਹੈ ਜੀ। ਤੇ ਇਹ ਜਿਹੜਾ ਰੇਡ ਸੀ, ਇਹ ਸਾਡੇ ਵੱਲੋਂ ਤੇ ਸਾਂਝਾ ਥਾਣੇ ਲੋਪੋਕੇ ਵੱਲੋਂ ਸਾਂਝਾ ਰੇਡ ਸੀਗਾ ਜੀ।